ਜਿਹਨੂੰ ਆਪਣੇ ਮਾਨ ਨਾਲ ਲੜਨਾ ਆ ਗਿਆ ਉਹ ਜ਼ਿੰਦਗੀ 'ਚ ਸਫਲ ਇਨਸਾਨ ਹੈ ਜਿਹਨੂੰ ਆਪਣੇ ਮਾਨ ਨਾਲ ਲੜਨਾ ਨਹੀਂ ਆਉਂਦਾ ਉਹ ਜ਼ਿੰਦਗੀ 'ਚ ਕਦੀ ਕਾਮਯਾਬ ਤੁਸੀਂ ਕੀ ਸੋਚਦੇ ਹੋ ਜਿਹੜੇ ਸਟੂਡੈਂਟ ਜਿਹੜੇ ਇਗਜ਼ਾਮ ਦੇਣ ਜਾਂਦੇ ਆ ਉਹਨਾਂ ਦਾ ਸੌਣ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਖੇਡਣ ਨੂੰ ਦਿਲ ਨਹੀਂ ਕਰਦਾ ਕਰਦਾ ਪਰ ਉਹ ਆਪਣੇ ਮਨ ਨੂੰ ਕਿਤੇ ਮਨਾ ਜੇ ਅੱਜ ਵੱਧ ਸੌ ਲਿਆ ਵੱਧ ਖਾ ਲਿਆ ਉੱਥੇ ਮौज-ਮਸਤੀ ਕਰ ਲਈ ਆਹ ਦਿਨ ਜ਼ਿੰਦਗੀ 'ਚ ਤੈਨੂੰ ਦੁਬਾਰਾ ਨਹੀਂ ਮਿਲ ਜੇ ਤੂੰ ਚਾਹਣਾ ਹੈ ਤੇਰੀ ਕਾਮਯਾਬੀ ਕਦਮ ਚੁੰਮੇ ਤੇ ਅੱਜ ਲੜ ਆਪਣੇ ਆਪ ਨਾਲ। ਮੂਝੇ ਸੋਚੀਏ ਤੇ ਬੰਦਰਾ ਕਿਤੇ ਉੱਠਣ ਨੂੰ ਦਿਲ ਥੋੜਾ ਕਰਦਾ। ਕਈ ਵਾਰੀ ੱੱੱਕੇ ਨਾ ਉੱਠਣਾ ਪੈਂਦਾ ਨਾ ਤੁਹਾਨੂੰ ਤੁਸੀਂ ਆਪਣੇ ਮਨ ਨਾਲ। ਹੁਣ ਤੁਹਾਡੀ ਫਲਾਈਟ ਹੋਵੇ ਸਵੇਰੇ 6 ਵਜੇ। ਤੁਹਾਨੂੰ 에ਅਰਪੋਰਟ 5 4:30 ਵਜੇ ਪਹੁੰਚਣਾ ਪੈ ਜੇ ਮੰਨ ਲਓ। ਤੇ ਬੰਦਾ ਆਪਣੇ ਆਪ ਨਾਲ ਲੜਦਾ ਕਿ ਨਹੀਂ ਲੜਦਾ ਬੋਰ ਕੇ ਦੱਸਿਓ ਜੀ। ਉੱਥੇ ਕੰਪਰੋਮਾਈਜ਼ ਕਰ ਜਾਂਦਾ ਵੀ ਕੋਈ ਗੱਲ ਨਹੀਂ, ਸੌ ਜਾ 10 ਮਿੰਟ ਹੋਰ। ਪਲੇਨ ਵਾਲੇ ਕਿਹੜੇ ਭੱਜੇ ਚੱਲੇ ਡੀਕੇ ਜਾਣਗੇ ਥੇਨੂੰ। ਉੱਥੇ ਪਤਾ ਹੈ ਵੀ 7-8000 ਦਾ ਮੇਰਾ ਨੁਕਸਾਨ ਹੋ ਜਾਣਾ ਹੈ। ਜੇ ਤੂੰ ਇੱਥੇ ਆਪਣੇ ਆਪ ਨਾਲ ਲੜ ਸਕਦਾ ਹੈ ਤੈਨੂੰ ਪਤਾ ਵੀ ਇੱਥੇ ਆਪਸ਼ਨ ਕੋਈ ਨਹੀਂ ਹੈ ਤੇ ਜਦੋਂ ਤੈਨੂੰ ਪਤਾ ਕਿ ਸਰ ਜਾਣਾ ਇਸ ਤੋਂ ਬਿਨਾ ਇਹਨੂੰ ਅਸੀਂ ਵਾਧੂ ਵਿਸ਼ਾ ਬਣਾ ਲਿਆ